લોકોના જોરે કો ਹਾਦਸਾ ਹੋ ਗਿਆ ਕਿਸੇ ਨਾਲ ਲੱਗੀ કોણ ਜ਼ਿੰਮੇਵਾਰ ਹੈਦਾ ਦੇਖਦਾ ਉਹ ਬੰਦ ਰਹੇ ਹੈ ਸਾਹਮਣੇ ਇੱਕ ਮਿੰਟਾ ਜੇ ਕੋਈ ਹਾਦਸਾ ਹੋ ਜੇ ਸੱਟ ਲੱਗੇ ਫਿਰ ਮੁੜ ਕੇ ਸਰਕਾਰ ਨੂੰ ਕਹਾਂਗੇ ਕੀ ਜਾਂਦੇ ਆਪਾਂ ਜਦੋਂ ਪਤਾ ਤੈਨੂੰ ਪੁਲ ਬੰਦ ਹੈ ਉੱਪਰ ਕਿਉਂ ਨਹੀਂ ਹੋਣਾ ਹੈ ਦੇਖਿੰਦੇ ਆ ਇਹਨਾਂ ਗੱਡੀ ਕੋਲੋਂ ನೋੜੀ ਲਿਜਾਜ਼ ਹੋਣਾ ਰੱਖਿਆ ਯਾਰ તો ਆਪਾਂ 2 ਕਿਲੋਮੀਟਰ ਦਾ ਹਰਕ ਪੈਂਦੇ ਸੀ ਸਰਟਫਿਕੇਟ ਦੇ ਚਿਹਰੇ ਆ ਵੀ ਕਿਹ ਜਾਲ ਵੀ ਕਿਧਾਰੇ ਤਾਂ ਮੰਨਦੇ ਬਰੇਚ ਨੂੰ ਮੁੱਕਿਆ ਇਹ ਮੁੱਕਾ ਉੱਪਰ ਦੀ ਜਿਹੜੀ ਆਣਾ ਹੈਗਾ ਪਤਾ ਚੱਲਦੇ ਹੋਣੇ ਜਦੋਂ ਹੋਰ ਮੈਨ ਚੋਂ ਆ ਕੇ ਆਓ ਲੋੜ ਜਾਣਾ ਪਾਣਾ ਹੈ ਅਸੀਂ ਨਾ ਦੇਖਦੇ ਪਾਉਂਦੇ ਨਹੀਂ ਆਈ ਰੋਡ ਫਲਟ ਆ ਰਿਹਾ ਹੈ ਹਾਂ ਜੀ ਅੱਗੇ ਅੱਗੇ ਬੜੇ ਬੜੇ ਕਾਰਾਂ ਆ ਰਹੇ ਆ। ਹਾਂ ਜੀ ਵੀਡੀਓ ਲਾਓ। ਕਾਰ ਸੱਤ ਸੀਕਾ ਅੱਗੇ ਕੋਈ ਹਾਂ ਜੀ। ਅ ਸਿ ਸ਼ਕਾ ਜੀ ਮੈਂ ਸੁਨਾਮੋ ਕਲਾਰਾ ਜਾ ਰਿਹਾ ਸੀਗਾ ਤੇ ਆਹ ਦੇਖੋ ਵੀ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਚ ਬਸਾਂ ਵੀ ਟਰੱਕ ਵੀ ਟੈਂਪੋ ਵੀ ਸਾਰੇ ਚੱਲ ਰਹੇ ਨੇ ਤੇ ਜਦ ਕਿ ਜਿਹੜਾ ਰੂਟ ਹੈ ਕਿਉਂਕਿ ਪੁਲ ਕੱਟਿਆ ਹੈ ਇਹ ਸਿਰਫ ਸਕੂਟਰਾਂ ਮੋਟਰਸਾਈਕਲਾਂ ਟਰੈਕਟਰਾਂ ਛੋਟੀਆਂ ਗੱਡੀਆਂ ਵਾਸਤੇ ਹੈ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੱਡੀਆਂ ਗੱਡੀ ਵਾਲਿਆਂ ਨੂੰ ਕਿ ਮਹਿਲਾ ਚੌਂਕ ਹੋ ਕੇ ਆਓ ਕਿਉਂਕਿ ਜਦੋਂ ਜੇ ਖੁਦਾ ਨਾ ਖਾਸ ਤਾਂ ਕੋਈ ਹਾਦਸਾ ਵਾਪਰ ਜਾਂਦਾ ਹੈ ਫਿਰ ਸਾਰਾ মিডিਆ ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਵਾਲੇ ਚੱਲ ਪਾਸੇ ਚੱਲ ਪੈਂਦੇ ਨੇ ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਹੈ ਕਿ ਸਾਰਿਆਂ ਨੂੰ ਕਿਹਾ ਹੋਇਆ ਬੇਨਤੀ ਕੀਤੀ ਹੋਈ ਹੈ ਕਿ ਭਈ ਵੱਡੀਆਂ ਗੱਡੀਆਂ ਵਾਲੇ ਨੇ ਜਿਹੜੇ ਉਹ ਪਹਿਲਾਂ ਤੋਂ ਹੋ ਗਿਆ ਹਣ ਇਹ ਸਿਰਫ ਸਿਰਫ ਕੱਚਾ ਰਸਤਾ ਹੈ 4 ਮਹੀਨਿਆਂ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ ਸੋ ਮੇਰੀ ਸਾਰਿਆਂ ਨੂੰ ਆਪਾਂ ਨੇ ਕਿ ਵੇਦੇ ਕਿਰਪਾ ਕਰਕੇ ਸਰਕਾਰ ਦੀ ਅਰਜ਼ੀ ਨੂੰ ਮਨਜ਼ੂਰ ਕਰੋ ਧੰਨਵਾਦ